ਇਹ ਸਾਡੇ ਨਾਲ ਬਜ਼ੁਰਗ ਇੱਕ ਜੁੜੇ ਨੇ ਇੱਥੇ ਪਤਨੀਟਾਪ ਦੇ ਵਿੱਚ। ਅਹ ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਠਾਕੁਰ ਸੂਰਨ ਚੰਦ।
ਅਹ ਇਹਨੂੰ ਬੰਦ ਕਰ ਲਈਏ ਦੋ ਮਿੰਟ।
ਨਾ।
ਆ ਹਾਂ, ਔਰ ਮੋਬਾਈਲ ਦੇ ਵਿੱਚ ਗਾਣੇ ਸੁਣ ਰਹੇ ਸੀ, ਉਹ ਫਿਰ ਸ਼ੁਰੂ ਹੋ ਜਾਂਦਾ ਹੈ। ਹਾਂ, ਤੋ ਇਹ ਅ, ਬਜ਼ੁਰਗ ਸਾਨੂੰ ਇੱਥੇ ਪਤਨੀਟਾਪ ਘੁੰਮਦੇ ਮਿਲੇ ਤੇ ਮੈਂ ਸੋਚਿਆ ਕਿ ਸ਼ਾਇਦ ਇੱਥੇ ਦੇ ਲੋਕਲ ਹੋਣਗੇ। ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਹੈ ਠਾਕੁਰ ਸੂਰਮ ਚੰਦ।
ਅ, ਠਾਕੁਰ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਖੁਦ ਦੇ ਜੀ।
ਅੱਜ ਮਤਲਬ ਖੁਦ ਤੋਂ ਤੁਸੀਂ ਇੱਥੇ ਆ ਗਏ ਹੋ ਘੁੰਮਣ ਵਾਸਤੇ ਪਤਨੀਟਾਪ?
ਹਾਂਜੀ।
ਅ, ਕਿਸੇ ਗੱਡੀ ਗੁੱਡੀ ਤੇ ਆਏ ਹੋ?
ਹਾਂਜੀ।
ਤੇ ਕਿਉਂ, ਮਤਲਬ ਕੁੱਦ ਦੇ ਵਿੱਚ ਠੰਡ ਨਹੀਂ ਲੱਗਦੀ?
ਮੈਂ ਮੈਂ ਨਹੀਂ, ਠੰਡ ਕੁਛ ਨਹੀਂ ਹੋਤਾ।
ਤੇ ਇੱਥੇ ਕੈਸਾ ਮੌਸਮ ਹੈ?
ਤੇ ਵੀ ਠੀਕ ਹੀ ਹੈ ਜੀ।
ਤੇ ਕਰਦੇ ਕੀ ਹੋ ਤੁਸੀਂ?
ਮੈਂ ਜੀ ਜ਼ਿਮੀਂਦਾਰੀ ਕਰਦਾ ਸੀ, ਠੇਕੇਦਾਰੀ ਵੀ ਕਰਦਾ ਸੀ।
ਅੱਛਾ। ਅੱਛਾ, ਠੇਕੇਦਾਰੀ ਵੀ ਕੀਤੀ ਦੀ ਹੈ।
ਜੀ ਜਨਾਬ।
ਕਿਆ ਬਾਤ ਹੈ। ਤੇ ਅਹ, ਕੀ ਮਤਲਬ ਕਹਿਣਾ ਚਾਹੋਗੇ ਲੋਕਾਂ ਨੂੰ, ਲੋਕੀ ਤੁਹਾਨੂੰ ਦੇਖ ਰਹੇ ਨੇ ਤੇ ਕੋਈ ਸੁਨੇਹਾ, ਬਜ਼ੁਰਗ ਹੋ ਤੁਸੀਂ ਸਾਡੇ, ਸਿਹਤ ਦੇ ਬਾਰੇ ਚ ਕੁਝ ਦੱਸੋ ਰਾਜ।
ਦੇ ਦੇਖ
ਕਿੰਨੀ ਉਮਰ ਹੈ ਵੈਸੇ ਤੁਹਾਡੀ?
ਉਮਰ ਦੀ ਬਿਆਸੀ ਤਿਰਾਸੀ ਸਾਲ ਹੈ।
ਅੱਛਾ, ਤਿਰਾਸੀ ਸਾਲ ਉਮਰ ਹੈ।
ਹਾਂ।
ਤੇ ਤੁਸੀਂ ਫਸਟ ਕਲਾਸ ਹੈ, ਚੱਲਦੇ ਫਿਰਦੇ ਹੋ, ਸਿਹਤ ਦਾ ਰਾਜ ਦੱਸੋ ਕੋਈ ਆਪਣਾ।
ਨਹੀਂ ਜੀ, ਮੇਰਾ ਐਕਸੀਡੈਂਟ ਹੋਇਆ ਸੀ
ਅੱਛਾ।
ਉੱਨੀ ਸੌ ਤੇ ਅਠਾਸੀ ਸਤਾਸੀ ਦੇ ਵਿੱਚ।
ਅੱਛਾ।
ਉੱਨੀ ਸੌ ਸਤਾਸੀ ਦੇ ਵਿੱਚ। ਉਹ ਹੁਣ ਕਿੰਨੇ ਸਾਲ ਹੋ ਗਏ? ਤੇਰਾਂ ਤੇ ਚੌਵੀ, ਹੁਣ ਤੋਂ ਚਾਲੀ ਸਾਲ ਹੈ।
ਮਹਾਰਾਜ ਬਹੁਤ ਜ਼ਿਆਦਾ ਹੋ ਗਏ, ਚਾਲੀ ਸਾਲ ਤੋਂ ਉੱਪਰ ਹੋ ਗਏ।
ਉਹ ਉਹ ਸ੍ਰੀ ਸ੍ਰੀਨਗਰ ਲਾਲ ਚਾ ਹੋਇਆ ਸੀ ਮੇਰਾ ਟੂਰਿਸਟ ਸੈਂਟਰ ਐਕਸੀਡੈਂਟ ਹੋਇਆ ਸੀ।
ਅੱਛਾ, ਠੀਕ।
ਅਗਲੇ ਟਾਇਰ ਗੱਡੀ ਦੇ ਪੱਟ ਦੇ ਉੱਪਰੋਂ ਗਏ, ਥੱਲੇ ਜਿਹੜੇ ਤਾਂ ਉਹ ਪਿੰਨੀ ਉੱਪਰੋਂ।
ਅੱਛਾ ਅੱਛਾ, ਗੱਡੀ ਨਿਕਲ ਗਈ ਸੀ ਉੱਪਰੋਂ।
ਹਾਂਜੀ, ਤੇ ਉਹ ਫਿਰ ਉੱਥੇ ਮੈਂ ਟੂਰਿਜ਼ਮ ਡਿਪਾਰਟਮੈਂਟ 'ਚ ਕੰਮ ਕਰਦਾ ਹਾਂ।
ਓਹੋ।
ਉਹ ਸਾਡਾ ਡਾਕਟਰ ਅਲੀ ਜਾਨ ਜਿਹੜਾ ਉਹਨਾਂ ਦਾ ਭਰਾ ਸੀ, ਉਹ ਸਾਡੇ ਟੂਰਿਜ਼ਮ ਡਿਪਾਰਟਮੈਂਟ ਦੇ ਹੈੱਡ ਸਨ।
ਅੱਛਾ।
ਉਹਨਾਂ ਚੰਡੀਗੜ੍ਹੋਂ ਡਾਕਟਰ ਮੰਗਾ ਕੇ ਫਿਰ ਉਹ ਮਿੱਟੀ ਸ਼ਿੱਟੀ ਆ ਉਹ ਭਰਿਆ ਸੀ ਵਿੱਚ ਉਸ ਲੱਤਾਂ ਨੂੰ।
ਹੁਣ ਮਤਲਬ ਇਲਾਜ ਇਲੂਜ ਕਰਵਾਇਆ। ਹਾਂ, ਅੱਛਾ।
ਫਿਰ ਮੈਂ ਕੰਮ ਕਰਦਾ ਰਿਹਾ ਜੀ, ਪਰ ਹਰ ਸਾਲ ਇਹ ਦਰਦ ਫਿਰ ਹੋਈ ਮੈਨੂੰ।
ਅੱਛਾ ਅੱਛਾ, ਦਰਦ ਸ਼ੁਰੂ ਹੋ ਗਈ ਵਾਪਸ।
ਇੰਨਾ ਹਾਂ, ਇੰਨਾ ਸਾਲਾਂ ਬਾਅਦ ਜਿਸਲੇ ਖੂਨ ਕੰਮ ਹੋਇਆ ਨਾ।
ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੁਸੀਂ ਚੱਲਦੇ ਫਿਰਦੇ ਹੋ, ਸਿਹਤ ਦਾ ਕੋਈ ਰਾਜ ਤੇ ਹੋਏਗਾ।
ਹਾਂ, ਰਾਜ ਇਹੀ ਹੈ ਜੀ, ਆਪਣਾ ਦੁੱਧ, ਦਹੀਂ, ਘਿਓ ਘਰ ਦਾ
ਹਾਂ, ਇਹ ਗੱਲ ਹੋਈ ਨਾ, ਘਰ ਦਾ ਦੁੱਧ, ਘਰ ਦਾ ਘਿਓ, ਘਰ ਦਾ ਦਹੀਂ।
ਤੇ ਘਰ ਦੀ ਰੋਟੀ, ਆਪਣਾ ਮੱਕੀ, ਕਣਕ, ਸਭ ਕੁਛ
ਅੱਛਾ, ਸਾਰਾ ਕੁਝ ਘਰ ਦਾ, ਜ਼ਿੰਮੇਵਾਰੀ ਆਪਣੀ ਘਰ ਦੀ ਹੈ ਨਾ।
ਘਰ ਦੀ।
ਕਿਆ ਬਾਤ ਹੈ। ਤੇ ਕੋਈ ਅਹ, ਕਈ ਲੋਕੀ ਹੁੰਦੇ ਨਾ ਜਿਸ ਤਰ੍ਹਾਂ ਕਿ ਵੀ ਉਹ ਕਹਿੰਦੇ ਨੇ ਕਿ ਨਹੀਂ, ਥੋੜਾ ਕੋਈ ਨਸ਼ਾ ਪਤਾ ਕਰ ਲਈਏ ਜਾਂ ਕੁਛ ਇਸ ਤਰ੍ਹਾਂ।
ਨਸ਼ਾ ਨਸ਼ਾ ਤਾਂ ਜ਼ਿੰਦਗੀ ਨੂੰ ਬਰਬਾਦ ਕਰਦਾ ਹੈ।
ਕਿਆ ਬਾਤ ਹੈ। ਇਹੀ
ਨਸ਼ਾ ਕੋਈ ਵੀ ਕਰੋ, ਜ਼ਿੰਦਗੀ ਨੂੰ ਬਰਬਾਦ ਕਰਦਾ, ਕੋਈ ਵੀ ਨਸ਼ਾ।
ਕੋਈ ਵੀ ਨਸ਼ਾ ਜ਼ਿੰਦਗੀ ਨੂੰ ਬਰਬਾਦ ਕਰਦਾ ਹੈ।
ਬਿਲਕੁਲ।
ਤੇ ਕੀ ਸੁਨੇਹਾ ਦੇਣਾ ਚਾਹੋਗੇ ਅੱਜ ਦੇ ਜਿਹੜੇ ਨੌਜਵਾਨ ਹਨ ਉਹਨਾਂ ਨੂੰ?
ਨੌਜਵਾਨਾਂ ਨੂੰ ਇਹੀ ਹੈ ਕਿ ਦੁੱਧ ਘਿਓ ਖਾਓ।
ਅੱਛਾ।
ਤੇ ਦਹੀਂ ਖਾਓ।
ਹੂੰ।
ਇਹ ਤਾਕਤਵਰ ਚੀਜ਼ਾਂ ਜਿਹੜੀਆਂ, ਨਸ਼ਾ ਕਰੋਗੇ ਤਾਂ ਮਰ ਜਾਓਗੇ ਜਲਦੀ।
ਹੂੰ।
ਜਾਣੀ ਇਸ ਦੁਨੀਆ ਤੇ ਰਹਿਣਾ ਹੈ।
ਜੇ ਭਾਵੇਂ ਸਰੀਰਕ ਤੌਰ ਤੇ ਜਿੰਦੇ ਰਹੋਗੇ, ਲੇਕਿਨ ਆਤਮਿਕ ਤੌਰ ਤੇ ਵੈਸੇ ਹੀ ਮਰ।
ਫਜ਼ੂਲ ਔਰਤ ਵੀ ਨਾਰਾਜ਼ ਉਹਨਾਂ ਦੀ, ਮਾਂ ਪਿਓ ਵੀ ਨਾਰਾਜ਼, ਬੱਚੇ ਵੀ ਨਾਰਾਜ਼, ਉਹ ਐਵੇਂ ਫਜ਼ੂਲ।
ਹਾਂ ਉਹ ਫਜ਼ੂਲ ਹੈ, ਉਹ ਜ਼ਿੰਦਗੀ ਜ਼ਿੰਦਗੀ ਨਹੀਂ ਹੈ। ਤੋ ਕੁੱਦ ਦੇ ਰਹਿਣ ਵਾਲੇ ਸਾਡੇ ਬਜ਼ੁਰਗ ਬੜਾ ਵੱਡਾ ਇੱਕ ਮੈਸੇਜ ਦੇ ਕੇ ਜਾ ਰਹੇ ਨੇ ਅੱਜ ਦੀ ਜਨਰੇਸ਼ਨ ਨੂੰ ਕਿ ਨਸ਼ੇ ਪੱਤਿਆਂ ਤੋਂ ਦੂਰ ਰਹੋ।
ਨਸ਼ਾ ਕੋਈ ਵੀ ਕਰੇਗਾ ਜਿਹੜਾ, ਚਾਹੇ ਕੋਈ ਵੀ ਕਿੰਨਾ ਵੱਡਾ ਆਦਮੀ ਹੈ, ਕਿੰਨਾ ਛੋਟਾ ਹੈ, ਉਸਦੀ ਕੋਈ ਇੱਜ਼ਤ ਹੈ ਹੀ ਨਹੀਂ।
ਹੂੰ ਅੱਛਾ ਓ ਹਾਂ।
ਨਸ਼ਾ ਕਰਨ ਵਾਲੇ ਦੀ ਕੋਈ ਇੱਜ਼ਤ ਨਹੀਂ ਹੈ ਕਿਤੇ ਵੀ।
ਹੂੰ।
ਨਸ਼ਾ ਬਿਲਕੁਲ ਗਲਤ ਹੈ।
ਪਰਿਵਾਰ ਇਕੱਠਾ ਹੈ ਤੁਹਾਡਾ ਸਾਰਾ?
ਹਾਂ ਜੀ।
ਕਿੰਨੇ ਬੱਚੇ ਨੇ?
ਬੱਚੇ ਜੀ ਤਿੰਨ ਲੜਕੇ ਸਨ।
ਹਾਂ।
ਦੋ ਲੜਕੇ।
ਅੱਛਾ।
ਲੜਕੇ ਵੀ ਤਿੰਨੋਂ ਵਿਆਹੀਆਂ ਹੋਈਆਂ ਹਨ, ਉਹਨਾਂ ਦੇ ਅੱਗੇ ਬੱਚੇ ਵੀ ਵਿਆਹੇ।
ਹੂੰ ਅੱਛਾ, ਤੇ ਉਹ ਇਕੱਠੇ ਹੀ ਰਹਿੰਦੇ ਨੇ ਸਾਰੇ?
ਨਹੀਂ, ਲੜਕੀਆਂ ਦਾ ਆਪਣਾ ਆਪਣਾ ਘਰ ਹੈ ਨਾ।
ਅੱਛਾ ਅੱਛਾ। ਹੁਣ ਤੁਹਾਡੇ ਨਾਲ ਕੌਣ ਕੌਣ ਹੈ?
ਮੁੰਡੇ ਦੋ।
ਅੱਛਾ।
ਤੇ ਉਹਨਾਂ ਦੀਆਂ ਲਾੜੀਆਂ, ਪੋਤੇ ਪੋਤੀਆਂ।
ਅੱਛਾ, ਮਤਲਬ ਜੁਆਇੰਟ ਫੈਮਿਲੀ ਹਾਲੇ ਤੱਕ।
ਆ ਇੱਕ ਪੋਤਾ ਮੇਰਾ ਇਹ ਉਧਮਪੁਰ ਡਾਕਖਾਨਾ ਤੇ ਪੁਲਿਸ ਅਫਸਰ ਹੈ।
ਅੱਛਾ, ਪਰ ਮੈਨੂੰ ਇੱਕ ਚੀਜ਼ ਦੱਸੋ, ਤੁਸੀਂ ਕਿਹਾ ਕਿ ਸਾਰੇ ਇਕੱਠੇ ਰਹਿੰਦੇ ਆ, ਇਕੱਠੇ ਰਹਿਣ ਦਾ ਵੀ ਰਾਜ ਦੱਸ ਦਿਓ ਕੋਈ। ਇਕੱਠੇ ਕਿਸ ਤਰ੍ਹਾਂ ਰਿਹਾ ਜਾਂਦਾ ਹੈ?
ਇਕੱਠੇ ਰਹਿੰਦਾ
ਕਿਉਂਕਿ ਅੱਜ ਕੱਲ ਤੁਹਾਨੂੰ ਪਤਾ ਹੈ, ਇੱਕ ਬੱਚਾ ਹੁੰਦਾ ਹੈ, ਵਿਆਹ ਜਾਂਦਾ ਹੈ ਤੇ ਉਹ ਵੀ ਮਾਪਿਆਂ ਨੂੰ ਛੱਡ ਕੇ ਅੱਗੇ ਪਿੱਛੇ ਚਲੇ ਜਾਂਦਾ ਹੈ। ਉਸ ਦਾ ਕੋਈ ਰਾਜ ਦੱਸੋ, ਕਿਸ ਤਰ੍ਹਾਂ ਤੁਸੀਂ ਹਾਂ
ਉਹਦਾ ਰਾਜ ਇਹ ਹੈ, ਮਾਂ ਪਿਓ ਕਦੇ ਆਪੇ ਬਿਲਕੁਲ ਸਹੀ ਹੋਣ ਨਾ, ਤੇ ਅੱਗੇ ਔਲਾਦ ਵੀ ਉਸੇ ਕਿਸਮ ਦੀ ਹੁੰਦੀ ਹੈ।
ਹਾਂ ਆਹਾ।
ਤੇ ਮਾਂ ਪਿਓ ਨਾ ਅਗਰ ਉਹ ਉਹ ਘਰ ਵਾਲੇ ਨੂੰ ਕਹਿੰਦੀ ਹੈ, ਤੂੰ ਆਏਗਾ ਕਿਸੇ ਕੰਮ ਦਾ ਨਹੀਂ।
ਹਾਂ।
ਉਹ ਉਹ ਕਹਿੰਦਾ ਤੇ ਚੰਗਾ ਹੀ ਮੇਰਾ ਮੂੰਹ ਮੱਥਾ ਇੱਥੇ ਲੱਗੇ ਸੀ ਤੇ ਤੂੰ ਬਈ ਹੈ, ਇਸ ਤੋਂ ਇਸ ਤਰ੍ਹਾਂ ਚੰਗਾ ਸੀ ਮੈਂ। ਉਹ ਵੀ ਉਹਦੀ ਗੱਲਬਾਤ ਸੁਣ ਕੇ ਬੱਚੇ ਵੀ ਉਹੀ ਕਰਦੇ ਨੇ।
ਮਤਲਬ ਕਿ ਬੱਚੇ ਵੀ ਉਹੀ ਕਰਦੇ ਨੇ। ਮਤਲਬ ਕਿ ਇਕੱਠੇ ਰਹਿਣ ਵਾਸਤੇ ਅ, ਪਹਿਲੇ ਤੋਂ ਹੀ, ਬੱਚਾ ਜੰਮ ਜਨਮ ਲੈਣ ਤੋਂ ਪਹਿਲੇ ਤੋਂ ਹੀ ਮਾਪਿਓ ਨੂੰ ਸਲਾਹ ਕਰਨੀ ਚਾਹੀਦੀ ਕਿ ਇਹਨਾਂ ਨੂੰ ਕਿਸ ਤਰ੍ਹਾਂ ਰੱਖਣਾ ਹੈ।
ਬਸ ਬਸ।
ਕਿਆ ਬਾਤ ਹੈ! ਬੜਾ ਬੜਾ ਸ਼ੁਕਰੀਆ ਤੁਹਾਡਾ, ਆਸ਼ੀਰਵਾਦ ਦਿਓ ਸਾਨੂੰ ਕਿ ਅਸੀਂ ਵੀ ਅ, ਚੰਗੇ ਕੰਮ ਕਰੀਏ, ਨਸ਼ਿਆਂ ਪੱਤਿਆਂ 'ਚ ਨਾ ਪੈਣ ਸਾਡੇ ਨੌਜਵਾਨ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਤਾਂ ਪਤਨੀਟਾਪ ਦੇ ਵਿੱਚ ਦੇਖੋ, ਬਜ਼ੁਰਗ ਬਾਸੀ ਤਿਰਾਸੀ ਸਾਲ ਦੀ ਉਮਰ, ਐਕਸੀਡੈਂਟ ਹੋਇਆ, ਲੇਕਿਨ ਫਿਰ ਵੀ ਘੁੰਮ ਫਿਰ ਰਹੇ ਨੇ ਇੱਥੇ। ਅ, ਬੜਾ ਹੀ ਅੱਛਾ ਲੱਗਿਆ ਇਹਨਾਂ ਦੇ ਨਾਲ ਗੱਲਬਾਤ ਕਰਕੇ ਔਰ ਇਹ ਗੱਲਬਾਤ ਮੈਂ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗਾ ਔਰ ਸਾਰੇ ਨੌਜਵਾਨਾਂ ਤੱਕ ਖਾਸ ਕਰਕੇ ਪਹੁੰਚਾਵਾਂਗਾ ਕਿ ਸਿਹਤ ਦਾ ਰਾਜ, ਇਕੱਠੇ ਰਹਿਣ ਦਾ ਰਾਜ ਕੀ ਹੁੰਦਾ ਹੈ। ਇਹ ਸਾਡੇ ਬਜ਼ੁਰਗਾਂ ਨੇ ਅੱਜ ਸਾਨੂੰ ਦੱਸਿਆ ਜੀ।